ਨੀ ਅੱਜ ਦੀਵਾਲੀ ਵੀ ਟੱਪ ਗਈ, ਸੁੰਨਾ ਸੁੰਨਾ ਲੱਗੀ ਜਾਂਦਾ, ਨਾਲੇ ਅੱਜ ਗੇਜੋ ਨਹੀਂ ਆਏਗੀ।
ਓਹੋ, ਲੈ ਭੈਣੇ, ਮੈਨੂੰ ਹੀ ਬੁਲਾਈ ਜਾਂਦੀ ਸੀ।
ਹਾਂ ਭੈਣੇ।
ਲੈ ਤੂੰ ਵੀ ਕੱਲੀ ਜੀ ਹੋਈ ਬੈਠੀ ਆ ਭੈਣੇ ਮੇਰੇ ਵਾਂਗੂ। ਨੀ ਭੈਣੇ, ਥੱਕ ਗਈ ਨੀ ਆਉਂਦੀ ਆਉਂਦੀ।
ਅੱਛਾ ਭੈਣੇ।
ਹੋਰ ਦੱਸ ਭੈਣੇ, ਤੇਰੀ ਦੀਵਾਲੀ ਕਿਵੇਂ ਗਈ?
ਨਹੀਂ ਤਾਂ ਵਧੀਆ ਲੰਘੀ, ਤੇਰੀ ਕਿਵੇਂ ਲੰਘੀ ਭੈਣੇ?
ਨੀ ਭੈਣੇ, ਕਾਹਦੀ ਦੀਵਾਲੀ, ਮੇਰੇ ਤਾਂ ਦਿਵਾਲਾ ਹੀ ਨਿਕਲ ਗਿਆ।
ਅੱਛਾ ਭੈਣੇ।
ਨੀ ਭੈਣੇ, ਘਰੇ ਸੱਪ ਵੜਿਆ ਆ।
ਅੱਛਾ।
ਨੀ ਭੈਣੇ, ਪਿਸ਼ਾਬ ਕਰਨ ਗਈ ਤੀ।
ਅੱਛਾ ਭੈਣੇ।
ਤੇ ਲੀਹ ਦੇਖ ਲਈ ਭੈਣੇ ਮੈਂ ਤਾਂ ਕੱਚੇ 'ਚ।
ਅੱਛਾ।
ਤੇ ਮੈਂ ਤਾਂ ਅੰਦਰ ਗਈ ਭੈਣੇ, ਤੇ ਹੌਲੀ ਕੁ ਦੇਣੇ ਮੈਂ ਤਾਂ ਸਾਡੀ ਛੋਟੀ ਨੂੰਹ ਨੂੰ ਕਹਿਤਾ।
ਅੱਛਾ ਭੈਣੇ।
ਮੈਂ ਆਖਿਆ, ਕੁੜੇ ਸੱਪ ਵੜ ਗਿਆ ਅੰਦਰ।
ਅੱਛਾ।
ਉਹ ਕਹਿੰਦੀ ਬੂ, ਕਹਿੰਦੀ ਮੈਨੂੰ ਤਾਂ ਡਰ ਹੀ ਬਾਹਲਾ ਲੱਗਦਾ ਸੱਪ ਤੋਂ।
ਅੱਛਾ ਭੈਣੇ।
ਮੈਂ ਆਖਿਆ, ਨੀ ਮੈਂ ਨਹੀਂ ਡਰਦੀ, ਮੈਂ ਤਾਂ ਮਾਰ ਦੂੰ ਸੱਪ ਨੂੰ।
ਹਾਂ।
ਤੇ ਭੈਣੇ, ਇੱਕ ਸਾਡੇ ਰਿਸ਼ਤੇਦਾਰੀ ਆਈ ਹੋਈ ਨੂੰ, ਮੇਰੀ ਨੂੰਹ ਦੀ ਉਹ ਭੂਆ ਆਈ ਹੋਈ ਆ ਭੈਣੇ।
ਹਾਂ। ਅੱਛਾ ਭੈਣੇ। ਅੱਛਾ। ਅੱਛਾ।
ਨੀ ਭੈਣੇ, ਉਹ ਲੱਗ ਗਈ, ਉਹ ਕਹਿੰਦੀ ਮੈਂ ਤਾਂ ਆਪ ਬੜੇ ਸੱਪ ਮਾਰ ਦਿੰਨੀ ਆ।
ਅੱਛਾ।
ਤੇ ਭੈਣੇ, ਅਸੀਂ ਚੱਕ ਲਈਆਂ ਸੋਟੀਆਂ।
ਅੱਛਾ ਭੈਣੇ।
ਤੇ ਅਸੀਂ ਮਾੜਾ ਟਾਈਮ ਦਾ ਭੈਣੇ ਇੱਧਰ ਉੱਧਰ ਝਾਕੇ। ਤੇ ਮੈਂ ਆਖਿਆ, ਸੱਪ ਤਾਂ ਗੱਦੇ ਥੱਲੇ ਆ।
ਅੱਛਾ। ਹਾਂ।
ਤੇ ਭੈਣੇ, ਜਦੋਂ ਗੱਦਾ ਚੱਕਿਆ ਤੇ ਸੱਪ ਤਾਂ ਐਂ ਗੋਲ ਗੋਲ ਘਰੂੰਡੀ ਮਾਰੀ ਬੈਠਾ।
ਹਾਂ। ਅੱਛਾ।
ਮੈਂ ਆਖਿਆ, ਲੈ ਆ ਜਾ ਭੈਣੇ। ਤੇ ਭੈਣੇ, ਤਾਂ ਸੱਪ ਬਾਹਲਾ ਹੀ ਵੱਡਾ, ਐਡਾ ਸੱਪ ਭੈਣੇ।
ਅੱਛਾ। ਅੱਛਾ।
ਤੇ ਭੈਣੇ, ਮੈਂ ਆਖਿਆ, ਆਪਣੇ ਤੋਂ ਨਹੀਂ ਮਰਦਾ ਇਹ।
ਹਾਂ।
ਐ ਸਾਤਰੀ ਚੱਕੇ ਭੈਣੇ ਉਹ ਤਾਂ।
ਅੱਛਾ।
ਅਸੀਂ ਤਾਂ ਆਪ ਡਰ ਗਈਆਂ। ਨਹੀਂ ਭੈਣੇ, ਮੈਂ ਤਾਂ ਕਦੇ ਸੱਪ ਤੋਂ ਨਹੀਂ ਡਰਦੀ।
ਅੱਛਾ ਭੈਣੇ।
ਤੇ ਫਿਰ ਮੈਂ ਆਖਿਆ, ਕੁੜੇ ਕੋਈ ਬੰਦਾ ਬੁੰਦਾ ਸੱਦ। ਭੈਣੇ, ਨੂੰਹਾਂ ਮੇਰੀਆਂ ਭੱਜੀਆਂ ਫਿਰਨ ਵਿਹੜੇ 'ਚ। ਮੈਂ ਆਖਿਆ, ਤੁਸੀਂ ਕਰ ਖੜ ਜਾਓ ਚੁੱਪ ਕਰਕੇ ਤੇ ਇੱਕ ਜਾਣੀ ਜਾ ਕੇ ਕਿਸੇ ਬੰਦੇ ਨੂੰ ਸੱਦ ਕੇ ਲਿਆਓ।
ਹਾਂ। ਅੱਛਾ।
ਭੈਣੇ, ਬੰਦਾ ਕਿਹੜਾ ਮਿਲਿਆ?
ਅੱਛਾ।
ਕੋਈ ਇਹੋ ਜਿਹਾ ਟਾਈਮ ਸੀ ਦੁਪਹਿਰੇ ਦਾ, ਕੋਈ ਪਾਣੀ ਲਾਉਣ ਵਾਲਾ ਵੀ ਨਾ ਲਿਆਇਆ।
ਹਾਂ।
ਪਾਣੀ ਵੀ ਨਹੀਂ ਲਿਆਇਆ ਕੋਈ। ਤੇ ਭੈਣੇ, ਮੈਂ ਆਖਿਆ, ਸਾਡੀ ਗੁਆਂਢਣ ਨੂੰ ਸੱਦ ਕੇ ਲਿਆਓ, ਬੜੇ ਸੱਪ ਮਾਰਦੀ ਆ।
ਅੱਛਾ।
ਮੈਂ ਆਖਿਆ, ਉਹਨੂੰ ਸੱਦ ਕੇ ਲਿਆ, ਦਲੇਰ ਆ ਉਹ ਭੈਣੇ। ਤੇ ਉਹਨੂੰ ਸੱਦ ਕੇ ਲਈ।
ਅੱਛਾ।
ਫਿਰ ਆ ਸਾਡੇ ਪਿਛਲੇ ਘਰ ਵਾਲਿਆਂ ਨੂੰ ਆ ਉਹਨਾਂ ਦਾ ਸੀਰੀ ਸੱਦ ਕੇ ਲਿਆਈ ਭੈਣੇ।
ਅੱਛਾ। ਅੱਛਾ ਭੈਣੇ।
ਉਹ ਕਹਿੰਦਾ, ਮੈਂ ਤਾਂ ਸੱਪ ਨਹੀਂ ਮਾਰਦਾ।
ਅੱਛਾ।
ਮੈਂ ਆਖਿਆ, ਭਾਈ ਤੂੰ ਘੇਰ ਲਾ, ਅਸੀਂ ਸੱਪ ਮਾਰ ਦਾਂਗੇ।
ਹਾਂ।
ਭੈਣੇ, ਉਹਨੇ ਤਾਂ ਘੇਰ ਲਿਆ ਸੱਪ ਤੇ ਅਸੀਂ ਕੁੱਟਿਆ ਫਿਰ ਉਹਨੂੰ, ਢੂਹੀ ਢੂਹੀ ਕੁੱਟੀ, ਨਾਲੇ ਸਿਰ ਕੁੱਟਿਆ।
ਅੱਛਾ। ਅੱਛਾ।
ਨਹੀਂ ਭੈਣੇ, ਬਾਹਲਾ ਵਿਆਹ ਵਾਲਾ ਸੱਪ ਸੀ।
ਅੱਛਾ ਭੈਣੇ। ਅੱਛਾ।
ਜਦੋਂ ਮਾਰਤਾ ਨਾ ਭੈਣੇ, ਉਦੋਂ ਵੀ ਮੂੰਹ ਖੋਲੀ ਗਿਆ।
ਅੱਛਾ।
ਐਡਾ ਸਾਲਾ ਭੈਣੇ ਉਹਦੇ ਮੂੰਹ 'ਚ। ਮੈਂ ਪੁੱਛਿਆ ਸੀਰੀ ਨੂੰ, ਮੈਂ ਕਿਹਾ, ਭਾਈ ਆਹ ਕੀ ਹੈ ਇਹਦੇ ਮੂੰਹ 'ਚ?
ਅੱਛਾ। ਅੱਛਾ।
ਕਹਿੰਦਾ, ਇਹ 'ਚ ਤਾਂ ਜ਼ਹਿਰ ਭਰ ਕੇ ਰੱਖਦਾ ਇਹ।
ਅੱਛਾ।
ਹੋਰ ਤੇ ਭੈਣੇ ਆਈ ਸਾਡੇ ਤੇ ਦੀਵਾਲੀ ਆਈ ਚੱਲੀ ਗਈ। ਤੇ ਭੈਣੇ ਹੁਣ ਡਰ ਵੀ ਲੱਗਦਾ, ਕਾਲਾ ਨਾਗ ਭੈਣੇ ਐਡਾ ਵੱਡਾ।
ਹਾਂ ਭੈਣ, ਉਹ ਸੱਪ ਦੀ ਗੱਲ ਛੱਡ, ਪਹਿਲਾਂ ਦੀਵਾਲੀ ਦੀ ਸੁਣਾ।
ਨੀ ਭੈਣੇ ਦੀਵਾਲੀ ਦਾ ਕੀ ਸੁਣਾਵਾਂ, ਇੱਕ ਗੁਲਾਬ ਜਾਮਣ ਦਿੱਤੀ, ਨੂੰਹਾਂ ਨੇ ਡੱਬਾ ਚੱਕ ਕੇ ਲੁਕੋ ਲਿਆ।
ਅੱਛਾ। ਅੱਛਾ ਭੈਣੇ।
ਮੈਂ ਆਖਿਆ ਕੁੜੇ ਕਿਉਂ, ਮੈਂ ਨਹੀਂ ਖਾਣਾ। ਕਹਿੰਦੀ ਖਤਮ ਹੋ ਗਈਆਂ।
ਅੱਛਾ।
ਮੈਂ ਆਖਿਆ ਖਤਮ ਇੰਨੀ ਛੇਤੀ ਹੋ ਗਈਆਂ?
ਹਾਂ, ਇੱਕ ਡੱਬਾ ਇੰਨੀ ਛੇਤੀ ਚ ਕਿਵੇਂ ਖਤਮ ਹੋ ਜਾਊਗਾ?
ਨੀ ਭੈਣੇ ਚਾਰ ਚਾਰ ਡੱਬੇ ਤੀ, ਰਸੋਈ 'ਚ ਵੀ ਨਹੀਂ ਰੱਖਿਆ ਵੀ ਬੁੜੀ ਖਾ ਲੈ।
ਅੱਛਾ। ਹਾਂ।
ਹਾਂ, ਆਪਦੇ ਕਮਰਿਆਂ 'ਚ ਰੱਖ ਲੈ ਦੋ ਦੋ ਡੱਬੇ।
ਅੱਛਾ।
ਮੈਂ ਕਿਹਾ ਇਹ ਤਾਂ ਮੇਰੇ ਪੈਸਿਆਂ ਦੀ ਐ, ਪੈਨਸਲ ਤਾਂ ਮੈਂ ਹੀ ਕਢਾ ਕੇ ਦਿੱਤੀ ਤੀ।
ਹਾਂ ਹਾਂ।
ਹਾਂ, ਆਹ ਸੂਟ ਲਿਆ ਕੇ ਦਿੱਤਾ ਸੜਾ ਜਿਹਾ ਮੈਨੂੰ ਦੀਵਾਲੀ ਤੇ, ਉਹ ਵੀ ਮੈਂ ਆਖਿਆ ਨਹੀਂ ਕਿੱਥੇ ਲਿਆਂਦੀਆਂ ਤੀ।
ਅੱਛਾ। ਅੱਛਾ।
ਨੀ ਭੈਣੇ ਤੈਨੂੰ ਦਿੰਦੀਆਂ ਨੇ ਗੁਲਾਬ ਜਾਮਣਾ।
ਹਾਂ, ਮੈਨੂੰ ਤਾਂ ਬਾਟੀ ਭਰ ਕੇ ਦਿੱਤੀ ਸੀ।
ਅੱਛਾ ਭੈਣੇ, ਤੈਨੂੰ ਵਾਹਵਾ ਕੁਛ ਦੇ ਦਿੰਦੀਆਂ ਨੇ, ਤੂੰ ਤਾਂ ਫਿਰ ਖਿੱਚ ਕੇ ਰੱਖਦੀ ਆਂ ਭੈਣੇ।
ਹਾਂ। ਤੇ ਮੈਨੂੰ ਨਾ ਦੇਣ ਨਾ, ਮੈਂ ਹਲਕ 'ਚ ਡੰਡਾ ਦੇ ਦਾਂ, ਮੈਂ ਬੁੜਾ ਵੀ ਡਾਂਗ ਦੇ ਕੇ ਰੱਖਦਾ।
ਵਾਹ ਨੀ ਭੈਣੇ, ਤੂੰ ਤਾਂ ਦਿਲ ਹੀ ਖੁਸ਼ ਕਰਤਾ। ਨੀ ਮੈਂ ਤਾਂ ਉਹ ਡੰਡਾ ਦੇ ਕੇ ਨਾ ਰੱਜਣ ਗਲ 'ਚ।
ਅੱਛਾ।
ਤੇ ਭੈਣੇ ਮੈਂ ਸਾਡਾ ਤਾਂ ਬੁੜਾ ਵੀ ਨੀ ਮਗਰ ਲੱਗਦਾ ਮੇਰੇ।
ਅੱਛਾ ਭੈਣੇ।
ਹੋਰ ਸਾਡੇ ਆਖ ਮੈਂ ਆਖ ਕੱਢੋ ਪਰਾਂ ਇਹਨੂੰ ਘਰੋਂ, ਆਖੇ ਨੀ ਲੱਗਦੀਆਂ ਜਦੋਂ ਘਰ ਤਾਂ ਆਪਣਾ ਹੀ ਐ ਬੰਨਿਆ।
ਹਾਂ ਹਾਂ।
ਕਹਿੰਦਾ ਦਾ ਜਵਾਕ ਹੈ ਕਰਦੀ ਹੁੰਦੇ ਆ। ਲੈ ਭੈਣੇ ਇੱਕ ਮਠਿਆਈ ਨੀ ਖਾ ਕੇ ਦੇਖੀ ਕੱਲ ਮੈਂ, ਐ ਮੇਰਾ ਮੂੰਹ।
ਅੱਛਾ। ਹਾਂ। ਮੇਰੇ ਘਰ ਵਾਲਾ ਬੁੜਾ ਤਾਂ ਲੱਗ ਜਾਂਦਾ ਮੇਰੇ ਨਾਲ।
ਹੈਂ ਭੈਣੇ, ਤੇਰੇ ਤਾਂ ਲੱਗ ਜਾਂਦਾ, ਥੋੜੇ ਤਾਂ ਲਾਦ ਵੀ ਚੰਗੀ ਆ ਭੈਣੇ, ਮੇਰਾ ਘਰ ਵਾਲਾ ਹੀ ਨੀ ਲੱਗਦਾ ਮਗਰ।
ਹਾਂ। ਜਵਾਕ ਮੰਗਣ ਲੱਗ ਗਏ ਪਟਾਕੇ।
ਹਾਂ ਭੈਣੇ।
ਮੇਰੀਆਂ ਨੂੰਹਾਂ ਨੀ ਪੈਨਸਿਲ ਕਢਵਾ ਕੇ ਲਿਆ।
ਅੱਛਾ।
ਮੈਂ ਤਾਂ ਮੈਮੂ ਨੀ ਕਢਵਾ ਕੇ ਲਿਆਂਦੀ। ਪੈਸੇ ਤੁਹਾਡੇ ਵਾਸਤੇ ਰੱਖੇ ਕਿ ਆਪਦੇ ਵਾਸਤੇ?
ਹੋਰ ਭੈਣੇ ਆਪ ਵਰਤ, ਤੈਨੂੰ ਕੌਣ ਦਿੰਦਾ ਹੋਰ?
ਹਾਂ
ਨੀ ਭੈਣੇ ਖਿੱਚ ਕੇ ਰੱਖਿਆ ਕਰ ਜਮਾ, ਮੇਰੇ ਤਾਂ ਨਹੀਂ ਖਿੱਚੇ ਜਾਂਦੇ, ਤੈਨੂੰ ਸਲਾਹਾਂ ਦੇ ਜਾਨੀ ਆ। ਮੈਥੋਂ ਹੀ ਮੰਗਦੇ ਸੀ ਪੈਨਸਲ, ਮੈਂ ਕਿਹਾ ਇੱਕ ਵਾਰੀ ਕਢਾ ਕੇ ਦੇਤੀ, ਹੁਣ ਬਾਰ-ਬਾਰ ਕੌਣ ਦੇਵੇ?
ਹਾਂ। ਅੱਛਾ।
ਕਹਿੰਦੇ ਮੋਦੀ ਵਾਲੇ ਵੀ ਕਢਾ ਲਿਆ।
ਹਾਂ। ਅੱਛਾ।
ਮੈਂ ਆਖਿਆ ਤੁਹਾਡੇ ਵਾਸਤੇ ਰੱਖੇ ਪੈਸੇ, ਤੁਸੀਂ ਦਿੰਦੇ ਹੋ ਮੈਨੂੰ ਜਿਹੜੇ ਮੈਂ ਤੁਹਾਨੂੰ ਮੋਦੀ ਵਾਲੇ ਕਢਾ ਕੇ ਲਿਆ ਦਾਂ।
ਹਾਂ ਹਾਂ। ਆਪ ਮੰਗਦੇ ਪਹਿਲਾਂ।
ਹੋਰ ਭੈਣੇ ਆਪਦੇ ਹੁਣ ਆਪਦਾ ਵੀ ਚਲਾਉਣਾ ਕੋਈ ਤੇ ਜਦੋਂ ਲਿਆਵਾਂ ਪੈਨਸਲ ਬਾਹਰ ਕੋਈ ਲੱਗ ਜਾਂਦੀ ਆ, ਕਦੇ ਛੋਟੀ ਲੱਗ ਜਾਂਦੀ ਆ, ਕਦੇ ਵੱਡੀ ਲੱਗ ਜਾਂਦੀ ਆ।
ਹਾਂ।
ਪੈਨਸਲ ਲਿਆਈ ਬੇਬੇ?
ਹੁਣ ਤਾਂ ਹਲੇ ਅੰਦਰ ਆ ਕੇ ਬੈਠਾ ਨਹੀਂ, ਤੁਸੀਂ ਪਹਿਲਾਂ ਹੀ ਗੱਲ ਖਾਣ ਲੱਗ ਗਈ।
ਹੋਰ ਭੈਣੇ ਐਂ ਕਰਦੀਆਂ ਨੇ ਇਹ, ਮੈਂ ਨਾ ਇੰਨਾ ਲਹੂ ਪੀਤਾ ਇਹਨੇ ਤੇ ਚਕੀਨੀਆਂ ਚੜ੍ਹਦੀਆਂ ਨੇ ਮੈਨੂੰ ਭੈਣੇ, ਚਕੀਚਣੀਆਂ।
ਅੱਛਾ ਭੈਣੇ।
ਹਾਸੀ ਆ ਗਈ ਭੈਣੇ ਮੇਰੇ ਤਾਂ ਆਪ, ਚਕੀਨੀਆਂ ਕਿਹਾ ਗਿਆ, ਗਲਤੀ ਨਾਲ ਕਿਹਾ ਭੈਣੇ, ਚਕੀਚੀਆਂ ਕਹਿੰਦੀ ਸੀ। ਹੋਰ ਹੋਰ ਸੁਣਾ ਭੈਣੇ ਕੋਈ ਗੱਲ?
ਅੱਛਾ, ਹੋਰ ਤਾਂ ਠੀਕ ਆ ਭੈਣੇ।
ਚੱਲ ਨੀ ਭੈਣੇ, ਮੈਂ ਤਾਂ ਜਾਣੀ ਆ ਨੀ ਭੈਣੇ।
ਵਗ ਜਾ, ਵਗ ਜਾ ਨੀ।
ਹੋਰ ਭੈਣੇ, ਹਨੇਰਾ ਹੋਈ ਜਾਂਦਾ, ਫਿਰ ਰੋਟੀ ਰੂਟੀ ਖਾਊਂਗੀ ਜਾ ਕੇ, ਆਪ ਕੌਣ ਦਿੰਦਾ ਕੌਣ ਹੈ।
ਹਾਂ
ਨੀ ਭੈਣੇ, ਗੋਡਿਆਂ ਦੀ ਦਵਾਈ ਲੈ ਕੇ ਆਉਣੀ ਆ ਨੀ, ਚੱਲਾਂਗੇ ਨੀ ਭੈਣੇ ਹਸਪਤਾਲ 'ਚ ਮੇਰੇ ਨਾਲ?
ਹਾਂ, ਮੈਂ ਬਾਗ ਚੱਲੂੰਗੀ।
ਕੱਲ ਨੂੰ ਚੱਲਾਂਗੇ ਨੀ ਭੈਣੇ।
ਹਾਂ, ਪਾਣੀ ਦਾ ਅੱਛਾ।
ਬਈ ਬਈ ਸਿਆਣੇ ਡਾਕਟਰ ਆਇਆ ਨੀ ਭੈਣੇ। ਹੋਰ ਤੇ ਮੈਂ ਤਾਂ ਜਾ ਕੇ ਆਊਂ। ਜਾੜ ਵੀ ਕਢਾਉਣੀ ਆ ਨੀ ਭੈਣੇ, ਮੈਂ ਤਾਂ ਜਾੜ ਵੀ ਕਢਾ ਕੇ ਆਉਂਗੀ, ਦਿਖਾ ਕੇ ਆਊਂ ਉਹਨਾਂ ਨੂੰ।
ਕੜਾ ਕੜਾ
ਚੰਗਾ ਨੀ ਭੈਣੇ।
ਦਿਖਾਇਆ ਨੀ।
ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਗੇਜੋ, ਇਹ ਕਰਤਾਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਇੱਕ ਗੱਲ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ। ਸਾਡੇ Jass rani tv channel ਨੂੰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਫੁੱਲ ਸਪੋਰਟ ਕਰਿਆ ਕਰੋ। ਸਾਡੀ ਵੀਡੀਓ ਨੂੰ
ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।
ਲਾਈਕ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।